ਠੀਕ ਆ ਮੰਮੀ, ਤੁਸੀਂ ਇਹੀ ਚਾਹੁੰਦੇ ਹੋ ਨਾ ਵੀ ਇੱਥੇ ਕੁੜੀ ਨਾ ਰਵੇ ਉਹ? ਕੋਈ ਗੱਲ ਨਹੀਂ, ਮੈਨੂੰ ਲੈ ਕੇ ਚੱਲ ਜਾਣਾ, ਪਰ ਮੇਰੀ ਇੱਕ ਗੱਲ ਯਾਦ ਰੱਖਿਓ, ਤੁਸੀਂ ਤਰਸੋਗੇ ਆਪਣੇ ਵੀ ਮੁੰਡੇ ਨੂੰ ਦੇਖਣ ਨੂੰ।
ਪਰ ਮੇਰੀ ਇੱਕ ਗੱਲ ਸੁਣ ਲੈ, ਨਾ ਤਾਂ ਇਹ ਕੁੜੀ ਮੈਨੂੰ ਕੱਲ ਇਸ ਘਰ 'ਚ ਚਾਹੀਦੀ ਸੀ, ਨਾ ਉਹ ਅੱਜ ਚਾਹੀਦੀ ਆ। ਮੇਰੇ ਵੱਲੋਂ ਨਾ ਜਾ ਕੇ ਕਿਸੇ ਨਹਿਰ 'ਚ ਧੱਕਾ ਦੇ ਦੇ ਇਹਨੂੰ।
ਔਰ ਨਾਲੇ ਮੇਰੀ ਗੱਲ ਸੁਣ ਲੈ, ਜੇ ਆ ਗੋਲਡੀ ਦੀ ਇੱਜ਼ਤ ਤੇ ਮਾੜਾ ਜਿਹਾ ਵੀ ਕੋਈ ਦਾਗ ਲੱਗਿਆ ਨਾ, ਆ ਤੁਹਾਨੂੰ ਦੋਨਾਂ ਨੂੰ ਫੜ ਕੇ ਮੈਂ ਘਰੋਂ ਕੱਢ ਦੂੰਗੀ।
ਨਾ ਹੁਣ ਅੱਖਾਂ ਹੀ ਕੱਢੀ ਜਾਏਗਾ? ਕੀ ਗੱਲ ਕਰਨੀ ਹੈ ਤੈਂ?
ਮੰਮੀ, ਤੁਹਾਨੂੰ ਸ਼ਰਮ ਆਉਣੀ ਚਾਹੀਦੀ ਥੋੜੀ ਬਹੁਤੀ। ਕੀ ਬੱਚੇ ਦੇ ਮਨ 'ਚ ਭਰਦੇ ਪਏ ਤੁਸੀਂ?
ਨਾ ਮੈਂ ਕੀ ਕੀਤਾ? ਮੈਂ ਕੀ ਕਿਹਾ?
ਮੈਂ ਮੰਮੀ ਸਭ ਸੁਣਦਾ ਪਿਆ ਸੀ ਅੰਦਰ ਬੈਠਾ। ਤੁਸੀਂ ਬੱਚੀ ਦੇ ਮਨ 'ਚ ਕੀ ਭਰਦੇ ਪਏ ਹੋ? ਉਹਦੀ ਮਾਂ ਦੇ ਪਹਿਲਾਂ ਹੀ ਉਹ ਸਮਝਦੀ ਕੁਛ ਨਹੀਂ ਮਾਂ ਨੂੰ ਆਪਣੀ ਨੂੰ, ਤੁਸੀਂ ਉਹਦੇ ਮਨ 'ਚ ਹੋਰ ਨਫ਼ਰਤ ਪਾਈ ਜਾਂਦੇ ਹੋ।
ਨਾ ਮੈਂ ਕੁਛ ਨਹੀਂ ਕੀਤਾ ਕਿਸੇ ਨੂੰ, ਮੈਂ ਕੁਛ ਨਹੀਂ ਕਿਹਾ।
ਮੈਂ ਮੰਮੀ ਸਭ ਸੁਣਿਆ, ਆਪਣੇ ਕੰਨੀ ਸੁਣਿਆ ਮੈਂ।
ਸੁਣਿਆ ਨੇ ਕੰਨੀ।
ਤੁਸੀਂ ਬੱਚੇ ਦੇ ਮਨ 'ਚ ਕਿੰਨੀ ਨਫ਼ਰਤ ਭਰਦੇ ਪਏ ਹੋ।
ਬੰਟੀ, ਤੂੰ ਜੋ ਸੋਚਣਾ ਸੋਚ ਲਾ, ਮੇਰੇ ਤੋਂ ਨਹੀਂ ਬਰਦਾਸ਼ਤ ਹੁੰਦਾ ਵੀ ਮੇਰਾ ਪੁੱਤ ਕਿਸੇ ਹੋਰ ਦੀ ਔਲਾਦ ਦਾ ਪਿਓ ਬਣੇ, ਸਮਝ ਗਿਆ?
ਅੱਛਾ, ਮੈਂ ਹੁਣ ਸਮਝਿਆ ਮੰਮੀ ਤੁਹਾਡੀ ਸਾਰੀ ਚਾਲ। ਮੈਂ ਵੀ ਸਮਝਦਾ ਸੀ ਵੀ ਮੰਮੀ ਇੱਕਦਮ ਬਦਲ ਕਿੱਦਾਂ ਗਏ। ਤੁਸੀਂ ਉਹ ਛੋਟੀ ਜਿਹੀ ਬੱਚੀ ਦੇ ਮਨ 'ਚ ਆਪਣੀ ਮਾਂ ਦੇ ਲਈ ਨਾ ਇੰਨੀ ਨਫ਼ਰਤ ਭਰ ਕੇ ਚਾਹੁੰਦੇ ਹੋ ਵੀ ਇੱਥੋਂ ਚਲੀ ਜਾਵੇ ਉਹ, ਹਨਾ?
ਦੇਖ ਬੰਟੀ, ਤੂੰ ਜੋ ਸੋਚਣਾ ਸੋਚ, ਮੀਨੂ ਨੇ ਜੋ ਸੋਚਣਾ ਉਹ ਸੋਚੇ, ਪਰ ਮੇਰੀ ਇੱਕ ਗੱਲ ਸੁਣ ਲੈ, ਨਾ ਤਾਂ ਇਹ ਕੁੜੀ ਮੈਨੂੰ ਕੱਲ ਇਸ ਘਰ 'ਚ ਚਾਹੀਦੀ ਸੀ, ਨਾ ਉਹ ਅੱਜ ਚਾਹੀਦੀ ਆ। ਮੇਰੇ ਵੱਲੋਂ ਨਾ ਜਾ ਕੇ ਕਿਸੇ ਨਹਿਰ 'ਚ ਧੱਕਾ ਦੇ ਦੇ ਇਹਨੂੰ, ਮੈਨੂੰ ਕੋਈ ਫਰਕ ਨਹੀਂ ਪੈਂਦਾ, ਸਮਝ ਗਿਆ?
ਮੰਮੀ, ਤੁਹਾਡਾ ਦਿਲ ਭੋਰਾ ਵੀ ਨਹੀਂ ਪਸੀਜਦਾ ਵੀ ਫੁੱਲ ਭਰ ਬੱਚੀ ਨੂੰ ਤੁਸੀਂ ਕਹਿੰਦੇ ਵੀ ਸਿੱਟ ਦੋ ਨਹਿਰ ਦੇ ਵਿੱਚ? ਮੇਰੀ ਗੱਲ ਸੁਣ ਲਓ ਇੱਕ, ਜੇ ਤੁਹਾਨੂੰ ਇੰਨੀ ਹੀ ਬੁਰੀ ਲੱਗਦੀ ਹੈ ਨਾ ਕੁੜੀ, ਮੈਂ ਮੀਨੂ ਨੂੰ ਤੇ ਬੱਚੀ ਨੂੰ ਲੈ ਕੇ ਨਾ ਅੱਜ ਹੀ ਬਾਹਰ ਚਲਾ ਜਾਂਦਾ ਆ।
ਤੂੰ ਨਾ ਹੁਣ ਮੈਨੂੰ ਆ ਧਮਕੀਆਂ ਨਾ ਦੇ, ਮੇਰੇ ਤੇ ਇਹ ਅਸਰ ਨਹੀਂ ਹੋਣ ਲੱਗਾ ਤੇਰੀਆਂ ਧਮਕੀਆਂ ਦਾ ਕੁਝ ਵੀ।
ਮੈਂ ਤੁਹਾਨੂੰ ਕੋਈ ਧਮਕੀ ਨਹੀਂ ਦੇ ਰਿਹਾ, ਮੈਂ ਕਰਕੇ ਦਿਖਾਊਂਗਾ ਇਹ ਤੁਹਾਨੂੰ ਸਾਰਾ ਕੁਝ।
ਕਰਕੇ ਦਿਖਾਊਗਾ ਇਹ। ਨਾ ਬੰਟੀ, ਤੈਨੂੰ ਸਮਝ ਕਿਉਂ ਨਹੀਂ ਆਉਂਦੀ? ਮੈਂ ਜੋ ਕਰਦੀ ਆ ਤੇਰੇ ਕਰਕੇ ਕਰਦੀ ਆ, ਤੇਰੇ ਲਈ ਹੀ ਪਿੱਟਦੀ ਆ, ਸਾਰਾ ਕੁਝ ਕਰਦੀ ਆ, ਸਿਆਪਾ ਕਰਨ ਲੱਗੀ ਹੋਈ ਆ ਬਈ ਨਾ ਤੂੰ ਲੋਕਾਂ ਦੇ ਜਵਾਕਾਂ ਦਾ ਪਿਓ ਬਣਦਾ ਫਿਰ, ਸਮਝ ਗਿਆ?
ਮੇਰੀ ਗੱਲ ਸੁਣੋ ਮੰਮੀ, ਮੇਰੇ ਹੱਥ ਜੋੜੇ ਤੁਹਾਡੇ ਅੱਗੇ, ਮੇਰੇ ਬਾਰੇ ਸੋਚਣਾ ਛੱਡ ਦਿਓ, ਮੈਂ ਆਪਣੇ ਪਰਿਵਾਰ ਲਈ ਆਪੇ ਸੋਚ ਲੂੰਗਾ। ਉਹ ਕੋਈ ਬਗਾਨੀ ਧੀ ਨਹੀਂ, ਮੇਰੀ ਧੀ ਆ ਉਹ।
ਹੈਗੀ ਐ ਇਹਦੀ ਧੀ, ਬਗਾਨੇ ਬਗਾਨੇ ਰਹਿੰਦੇ ਹੁੰਦੇ ਨੇ, ਕਦੇ ਨਹੀਂ ਆਪਣੇ ਬਣਦੇ।
ਉਹ ਤੁਸੀਂ ਰਹਿਣ ਦਿਓ ਮੰਮੀ, ਐਵੇਂ ਹਰ ਗੱਲ ਨੂੰ ਇੱਕੋ ਗੱਲ ਨੂੰ ਤੁਸੀਂ ਫੜੀ ਰੱਖਦੇ ਹੋ, ਛੱਡਦੇ ਨਹੀਂ ਗੱਲ ਨੂੰ ਤੁਸੀਂ ਉਹਨੂੰ।
ਇਹਨੇ ਤਾਂ ਲਹੂ ਪੀ ਲਿਆ। ਇਹੋ ਜਿਹਾ ਜਨਾਨੀ ਦੇ ਅੱਖਾਂ ਤੇ ਪੱਟੀ ਬੰਨ੍ਹ ਦੇ, ਤੈਨੂੰ ਕਦੇ ਮੇਰੀ ਗੱਲ ਸਮਝ ਲੱਗੂਗੀ ਨਹੀਂ।
ਤੁਸੀਂ ਹਰ ਗੱਲ 'ਚ ਮੀਨੂ ਨੂੰ ਕਿਉਂ ਲੈ ਕੇ ਆ ਜਾਂਦੇ ਹੋ ਯਾਰ?
ਕਿਉਂ ਨਾ ਲੈ ਕੇ ਆਵਾਂ? ਉਹਨਾਂ ਨੇ ਮਾਮਾ ਧੀਆਂ ਨੇ ਪਤਾ ਨਹੀਂ ਤੇਰੇ ਕੀ ਸਿਰ ਚ ਪਾਇਆ। ਤੂੰ ਮਾਂ ਦੀ ਗੱਲ ਸੁਣਦਾ ਕਿਉਂ ਨਹੀਂ?
ਤੁਹਾਨੂੰ ਕੀ ਕਹਿੰਦੀ ਹੈ ਮੈਨੂੰ ਦੱਸੋ।
ਮੈਂ ਤੇਰੇ ਚੰਗੇ ਲਈ ਸੋਚਦੀ ਆ, ਮਾੜੇ ਲਈ ਨਹੀਂ ਸੋਚਦੀ। ਮੈਨੂੰ ਮੇਰੇ ਘਰ 'ਚ ਆਪਦਾ ਜਵਾਕ ਚਾਹੀਦਾ ਸੀ, ਨਾ ਕਿ ਕਿਸੇ ਹੋਰ ਦਾ।
ਮੰਮੀ, ਕੀ ਫਰਕ ਪੈਂਦਾ ਇਹਦੇ ਨਾਲ, ਦੱਸੋ ਮੈਨੂੰ।
ਤੈਨੂੰ ਮੈਂ ਪਾਲਿਆ ਪਲੋਸਿਆ ਤੇ ਸਭ ਮਿੱਟੀ ਪਾਤਾ, ਤੈਨੂੰ ਇੰਨੇ ਜੋਗਾ ਕਰਤਾ ਵੀ ਮੇਰੇ ਮਾਂ ਦੇ ਸਿਰ 'ਚ ਖੇਹ ਪਾ ਖੜ ਕੇ।
ਠੀਕ ਆ ਮੰਮੀ, ਤੁਸੀਂ ਇਹੀ ਚਾਹੁੰਦੇ ਹੋ ਨਾ ਵੀ ਇੱਥੇ ਕੁੜੀ ਨਾ ਰਵੇ ਉਹ? ਕੋਈ ਗੱਲ ਨਹੀਂ, ਮੈਨੂੰ ਲੈ ਕੇ ਚੱਲ ਜਾਣਾ, ਪਰ ਮੇਰੀ ਇੱਕ ਗੱਲ ਯਾਦ ਰੱਖਿਓ, ਤੁਸੀਂ ਤਰਸੋਗੇ ਆਪਣੇ ਵੀ ਮੁੰਡੇ ਨੂੰ ਦੇਖਣ ਨੂੰ।
ਤੂੰ ਨਾ ਮੈਨੂੰ ਧਮਕੀਆਂ ਨਾ ਦੇ।
ਮੈਂ ਧਮਕੀਆਂ ਨਹੀਂ ਦੇ ਰਿਹਾ, ਮੈਂ ਤੁਹਾਨੂੰ ਕਰਕੇ ਦਿਖਾਊਂਗਾ ਇਹ ਸਾਰਾ ਕੁਝ।
ਕਿੱਦਾਂ ਬੋਲਣ ਲੱਗਿਆ ਮਾਂ ਦੇ ਮੂਹਰੇ, ਕਿੱਡੀ ਜੀਭ ਕੱਢੀ ਹੋਈ ਐ ਇਹਨੇ, ਲਹੂ ਪੀ ਕੇ ਧਰਤਾ ਇਹਨਾਂ ਨੇ। ਬਸ ਆਹੀ ਕਸਰ ਰਹਿੰਦਾ ਸੀ। ਕੀ ਕਰਾਂ ਮੈਂ ਇਹਨਾਂ ਦਾ, ਦੁਖੀ ਕਰਤਾ।
ਦੇਖਦੀ ਆ ਮੇਰਾ ਫੋਨ ਚੈੱਕ ਕਰਦੇ ਆ, ਕਰਨ ਦਿੰਨੀ ਆ ਇਹਨਾਂ ਨੂੰ ਮੈਂ ਆਪਣਾ ਫੋਨ ਚੈੱਕ। ਸਾਰੇ ਹੀ ਮੇਰੇ ਦੁਆਲੇ ਖੜ ਗਏ।
ਨਾ ਕੀ ਸਮਝਦੀ ਆ ਤੂੰ ਆਪਣੇ ਆਪ ਨੂੰ? ਤੇਰੀ ਜ਼ਬਾਨ ਅੱਜਕੱਲ ਕੁਝ ਜ਼ਿਆਦਾ ਹੀ ਨਹੀਂ ਚੱਲਣ ਲੱਗ ਗਈ ਹੈਗੀ? ਉਹਨੂੰ ਅੰਦਰ ਜਾਣ ਨੂੰ ਕਿਹਾ ਸੀ, ਤੈਨੂੰ ਨਹੀਂ। ਆ ਫੂਫੂ ਕਰਦੀ ਫਿਰਦੀ ਆ ਤੂੰ ਇੱਥੇ ਜਦ ਦੇਖੋ। ਨਾਲੇ ਨਾ ਉਹਦਾ ਫੋਨ ਆਊਗਾ ਨਾ ਨਿੱਕੇ ਦਾ, ਉਹਨੂੰ ਮੇਰਾ ਇੱਕ ਸੁਨੇਹਾ ਲਾ ਦੀ ਵੀ ਜਿਹੜਾ ਕੁਛ ਉਹ ਕਰਕੇ ਗਿਆ ਨਾ, ਉਹਨੇ ਚੰਗਾ ਨਹੀਂ ਕੀਤਾ।
ਕੀ ਮਾੜਾ ਕਰਤਾ ਮੰਮੀ? ਸਾਰਾ ਕੰਮ ਤਾਂ ਇਹ ਸਾਂਭਦੇ ਸੀ, ਵੀਰ ਜੀ ਤਾਂ ਬਾਹਰ ਹੀ ਫਿਰਦੇ ਰਹਿੰਦੇ ਸੀ, ਤੇ ਹੁਣ ਤੁਸੀਂ ਵੀਰ ਜੀ ਦੇ ਮਗਰ ਲੱਗ ਕੇ ਨਾ ਮੇਰੇ ਘਰ ਵਾਲੇ ਨੂੰ ਬਦਨਾਮ ਕਰੀ ਜਾ ਰਹੇ ਹੋ।
ਨਾ ਮੇਰਾ ਪੁੱਤ ਨਾ ਅਵਾਰਾ ਨਹੀਂ ਹੈਗਾ, ਆ ਦਫ਼ਤਰ ਦੇ ਕੰਮ ਨੂੰ ਹੀ ਜਾਂਦਾ ਸੀਗਾ। ਨਾਲੇ ਗੋਲਡੀ ਨੇ ਉਹਦਾ ਕੀ ਮਾੜਾ ਕੀਤਾ? ਉਹਨੇ ਤਾਂ ਕਦੇ ਉਹਨੂੰ ਭਰਾਵਾਂ ਵਾਂਗ ਵੀ ਨਹੀਂ, ਪੁੱਤਾਂ ਵਾਂਗ ਸਮਝਿਆ ਹਮੇਸ਼ਾ। ਜਦ ਦੇਖੋ ਆ ਚਲਾਕੀਆਂ ਹੀ ਕਰਕੇ ਆ ਤੂੰ ਹੀ ਸਿਖਾਈਆਂ ਨੇ ਨਾ ਉਹਨੂੰ ਸਾਰਾ ਕੁਝ। ਉਹਨੂੰ ਨਾ ਹੁਣ ਆਹ ਸੁਨੇਹਾ ਵੀ ਲਾ ਹੀ ਦਈ ਤੂੰ ਵੀ ਘਰੇ ਆ, ਜਿਹੜੀਆਂ ਉਹ ਇੱਥੇ ਦਾਗ ਲਾ ਕੇ ਗਿਆ ਨਾ ਭਰਾ ਦੇ ਉੱਤੇ, ਤੇ ਮਾਂ ਨੇ ਵੀ ਨਹੀਂ ਹੁਣ ਉਹਨੂੰ ਬੁਲਾਉਣਾ।
ਤੇ ਨਾ ਬੁਲਾਓ ਫਿਰ, ਅਸੀਂ ਕਿਹੜਾ ਮਰੇ ਚੱਲੇ ਆ? ਹਰ ਵੇਲੇ ਤੁਸੀਂ ਗੋਲਡੀ ਵੀਰ ਜੀ ਦੀ ਸਾਈਡ ਲੈਂਦੇ ਹੋ। ਕਿਧਰੇ ਇਹ ਤੁਹਾਡੇ ਮਤਰੇਏ ਤਾਂ ਨਹੀਂ ਹੈਗੇ? ਮੈਨੂੰ ਤਾਂ ਇਹ ਲੱਗਦਾ ਹੈ ਕਿ ਇਹ ਮਤਰੇਏ ਹੀ ਨੇ, ਜਿਹੜਾ ਤੁਸੀਂ ਹਰ ਵੇਲੇ ਉਹਨਾਂ ਦੀ ਸਾਈਡ ਲੈਂਦੇ ਹੋ, ਭਾਬੀ ਦੀ ਵੀ ਦੇਖਦੇ ਹੋ, ਨਾ ਮੇਰੀ ਸਾਈਡ ਲੈਂਦੇ ਹੋ ਕਦੀ ਤੇ ਨਾ ਮੇਰੇ ਘਰ ਵਾਲੇ ਦੀ।
ਨਾ ਤੂੰ ਕੌਣ ਹੁੰਨੀ ਆ ਮੇਰੇ ਪੁੱਤਾਂ 'ਚ ਫਰਕ ਕਰਨ ਵਾਲੀ? ਮੈਂ ਕਿਸੇ ਦੀ ਸਾਈਡ ਨਹੀਂ ਲੈਂਦੀ ਹੈਗੀ। ਆ ਜਿਹੜੇ ਆ ਲੱਛਣ ਕਰਕੇ ਗਿਆ ਨਾ ਤੇਰੇ ਪਿੱਛੇ ਲੱਗ ਕੇ, ਉਹਨਾਂ ਕਰਕੇ ਉਹਨੂੰ ਕਹਿਨੀ ਆ, ਹੋਰ ਕੋਈ ਉਹ ਨਹੀਂ ਹੈਗਾ ਮੈਨੂੰ ਉਹਦੇ ਨਾਲ, ਮੇਰਾ ਹੀ ਮੁੰਡਾ ਉਹ।
ਉਹ ਮੰਮੀ, ਫਰਕ ਮੈਂ ਨਹੀਂ ਕਰਦੀ, ਤੁਸੀਂ ਕਰ ਰਹੇ ਹੋ ਫਰਕ ਹਮੇਸ਼ਾ ਉਹਨਾਂ ਦੀ ਸਾਈਡ ਲੈ ਕੇ।
ਸਾਈਡ ਮੈਂ ਉਹਦੀ ਤਾਂ ਲੈਣੀ ਆ ਕਿਉਂਕਿ ਉਹਦੇ ਸੰਸਕਾਰ ਨੇ। ਆ ਜਿਹੜੇ ਆ ਛੋਟੇ ਨੂੰ ਵੀ ਸਿਖਾਏ ਸੀਗੇ ਨਾ, ਆ ਤੂੰ ਆ ਕੇ ਸਾਰੇ ਉਹਦੇ ਲਵਾਂ ਲੇਟ ਕਰਤੇ ਨੇ। ਹੁਣ ਉਹ ਤੇਰੇ ਮਗਰ ਲੱਗਿਆ ਹੋਇਆ, ਆਪਦੇ ਭਰਾ ਨਾਲ ਹੀ ਚਲਾਕੀਆਂ ਕਰਨੀਆਂ ਸਿੱਖ ਗਿਆ, ਤਾਂ ਹੀ ਘਰੋਂ ਕਿਤੇ ਭੱਜ ਗਿਆ ਤੇ ਫੋਨ ਵੀ ਨਹੀਂ ਚੱਕਦਾ। ਆਪਣੀਆਂ ਆਹ ਗੱਲਾਂ ਨਾ ਆਪਣੇ ਕੋਲੇ ਰੱਖ, ਨਾਲੇ ਆ ਚਲਾਕੀਆਂ ਹੀ ਆ ਨਾ ਕਿਸੇ ਹੋਰ ਕੋਲੇ ਕਰੀ, ਮੇਰੇ ਮੂਹਰੇ ਨਹੀਂ ਚੱਲਣੀਆਂ। ਆ ਲੈਣ ਦੇ ਤੇਰੇ ਘਰ ਵਾਲੇ ਨੂੰ, ਨਾਲੇ ਉਹਨੂੰ ਨਾਲੇ ਤੈਨੂੰ, ਦੋਨਾਂ ਨੂੰ ਦੇਖ ਲੂੰਗੀ ਮੈਂ ਵੀ ਕੀ ਕਰਦੇ ਹੋ। ਔਰ ਨਾਲੇ ਮੇਰੀ ਗੱਲ ਸੁਣ ਲੈ, ਜੇ ਆ ਗੋਲਡੀ ਦੀ ਇੱਜ਼ਤ ਤੇ ਮਾੜਾ ਜਿਹਾ ਵੀ ਕੋਈ ਦਾਗ ਲੱਗਿਆ ਨਾ, ਆ ਤੁਹਾਨੂੰ ਦੋਨਾਂ ਨੂੰ ਫੜ ਕੇ ਮੈਂ ਘਰੋਂ ਕੱਢ ਦੂੰਗੀ।
ਵਾਹ, ਜਦੋਂ ਤਾਂ ਸਾਰਿਆਂ ਦਾ ਕਰਦੇ ਸੀ ਨਾ, ਉਦੋਂ ਤਾਂ ਬੜੇ ਚੰਗੇ ਲੱਗਦੇ ਸੀ ਇਹਨਾਂ ਨੂੰ। ਹੁਣ ਜਦ ਮਾੜਾ ਆਪਣਾ ਸੋਚਣ ਲੱਗੇ ਤੇ ਹੁਣ ਇਹਨਾਂ ਨੂੰ ਇਹ ਮਾੜੇ ਲੱਗਣ ਲੱਗ ਗਏ। ਵੈਸੇ ਵੀ ਉਹਨਾਂ ਦੇ ਹੀ ਕੁੱਛੜ 'ਚ ਵੜਨਾ, ਤੁਸੀਂ ਤਾਂ ਉਹਨਾਂ ਦਾ ਹੀ ਸਾਥ ਦੇਣਾ।
ਹਾਏ ਰੱਬਾ, ਮੈਂ ਤੇਰਾ ਕੀ ਮਾੜਾ ਕਰਤਾ ਜਿਹੜਾ ਮੇਰੇ ਦੋਨੋਂ ਮੁੰਡੇ, ਦੱਸ ਆ ਤੀਵੀਆਂ ਨੇ ਆ ਕੇ ਕਿਵੇਂ ਫਰਕ ਪਾਤੇ ਉਹਦੇ ਵਿੱਚ। ਆ ਮਿੰਨੀ ਦੀ ਤਾਂ ਨਾ ਜ਼ਬਾਨ ਹੀ ਇੰਨੀ ਕਾਲੀ ਆ ਨਾ, ਇਹਨੇ ਤਾਂ ਮੇਰਾ ਸਾਰਾ ਘਰ ਪੱਟ ਕੇ ਰੱਖਤਾ। ਹੇ ਵਾਹਿਗੁਰੂ ਸੱਚੇ ਪਾਤਸ਼ਾਹ, ਕੁਛ ਕਰ। ਆ ਕੀ ਹੋ ਰਿਹਾ ਮੇਰੇ ਘਰ 'ਚ? ਆ ਲੋਕਾਂ ਦਾ ਸੁਣਦੇ ਹੁੰਦੇ ਸੀ, ਆ ਹੁਣ ਸਾਡੇ ਵੀ ਹੋਣ ਲੱਗ ਗਿਆ। ਆਏ ਰੱਬਾ, ਮੇਰੇ ਤੋਂ ਨਹੀਂ ਹੁਣ ਬਰਦਾਸ਼ਤ ਹੁੰਦਾ, ਮੈਂ ਤਾਂ ਦੁਖੀ ਹੋਈ ਪਈ ਆ।
ਇਹਨਾਂ ਨੂੰ ਫੋਨ ਕਰਦੀ ਆ, ਪਹਿਲੇ ਕੁੰਡੀ ਲਾ ਲਾਂ, ਜਣਾ ਖਣਾ ਮੇਰੇ ਕਮਰੇ 'ਚ ਵੜ ਜਾਂਦਾ ਹੈ। ਬੋਲੀ ਜਾਂਦੇ ਆ, ਹਰ ਵੇਲੇ ਉਹਨਾਂ ਦੇ ਮਗਰ ਲੱਗੇ ਰਹਿੰਦੇ ਨੇ ਤੇ ਮੈਨੂੰ ਹਰ ਟਾਈਮ ਬੋਲਦੇ ਰਹਿੰਦੇ ਨੇ।
ਲੈ ਦੱਸ, ਹੁਣ ਇਹ ਕੁੰਡੇ ਲਾਊਗੀ ਮੇਰੇ ਘਰ ਦੇ ਵਿੱਚ? ਆ ਕੀ ਕੁਛ ਹੋਈ ਜਾਂਦਾ। ਅੱਗੇ ਪਰੇਸ਼ਾਨੀਆਂ ਘੱਟ ਨੇ ਜਿਹੜੀਆਂ ਹੋਰ ਦੇਈ ਜਾਨਾ ਰੱਬਾ, ਐਦੂ ਤਾਂ ਨਾ ਮੈਨੂੰ ਹੀ ਚੱਕ ਲਾ।
ਨਾ ਕੀ ਗੱਲ, ਟਾਈਮ ਨਹੀਂ ਹੈਗਾ ਫੋਨ ਚੱਕਣ ਦਾ? ਕਿੰਨੀ ਦੇਰ ਹੋ ਗਈ ਫੋਨ ਕਰਦੀ ਪਈ ਆ।
ਓ ਯਾਰ, ਇੰਨੀ ਔਖੀ ਕਿਉਂ ਹੋਈ ਜਾਂਦੀ ਆ? ਨਹੀਂ ਪਤਾ ਲੱਗਿਆ ਫੋਨ ਦਾ? ਸਾਇਲੈਂਟ ਤੇ ਸੀ।
ਤੁਸੀਂ ਤਾਂ ਨਾ ਫੋਨ ਸਾਇਲੈਂਟ ਕਰਕੇ ਹੀ ਬੈਠੇ ਰਹੋ, ਇੱਥੇ ਭੁਚਾਲ ਆਇਆ ਪਿਆ ਹੈ। ਤੁਹਾਨੂੰ ਪਤਾ ਹੈ ਵੀਰ ਜੀ ਨੂੰ ਸਾਰਾ ਕੁਝ ਪਤਾ ਲੱਗ ਗਿਆ। ਬਾਰ-ਬਾਰ ਮੈਨੂੰ ਪੁੱਛੀ ਜਾ ਰਹੇ ਨੇ ਕਿੱਥੇ ਗਏ ਕਿੱਥੇ ਗਏ, ਕੀ ਜਵਾਬ ਦਵਾਂ? ਆਪ ਤਾਂ ਜਾ ਕੇ ਉੱਥੇ ਬੈਠ ਗਏ ਹੋ, ਮੇਰੇ ਵਾਸਤੇ ਨਾ ਨਵਾਂ ਪੰਗਾ ਖੜਾ ਕਰ ਗਏ ਹੋ।
ਉਹ ਕੋਈ ਨਹੀਂ, ਕਿਤੇ ਨਹੀਂ ਕੋਈ ਪੰਗਾ ਪੰਦਾ, ਕੁਝ ਨਹੀਂ ਕਹਿੰਦੇ ਤੈਨੂੰ, ਨਾ ਹੀ ਮੈਨੂੰ ਕੁਝ ਕਹਿ ਸਕਦੇ ਆ।
ਦੇਖੋ ਜੀ, ਭਾਵੇਂ ਉਹ ਮੈਨੂੰ ਕੁਝ ਕਹਿਣ ਭਾਵੇਂ ਨਾ ਕਹਿਣ, ਪਰ ਨਾ ਤੁਸੀਂ ਮੈਨੂੰ ਆਪਣੇ ਕੋਲ ਬੁਲਾ ਲਓ, ਮੈਂ ਨਹੀਂ ਇੱਥੇ ਰਹਿਣਾ। ਜੇ ਤੁਸੀਂ ਜਲਦੀ ਮੈਨੂੰ ਨਾ ਬੁਲਾਇਆ ਨਾ, ਫਿਰ ਭੁੱਲ ਜਾਣਾ ਤੁਹਾਡੀ ਵੀ ਕੋਈ ਨਾ ਵੋਟੀ ਤੇ ਕੋਈ ਧੀ ਹੈਗੀ ਹੈ।
ਉਹ ਯਾਰ, ਕਿਉਂ ਜੇ ਗੱਲਾਂ ਕਰੀ ਜਾਂਦੀ ਆ? ਤੁਹਾਡੇ ਪਿੱਛੇ ਮੈਂ ਧੱਕੇ ਖਾਂਦਾ ਫਿਰਦਾ ਵਾਂ, ਆਪਣੇ ਘਰਦਿਆਂ ਤੋਂ ਚੋਰੀ ਕਰਦਾ ਕਿ ਚੱਲ ਮੇਰੇ ਪਰਿਵਾਰ ਦਾ ਕੁਝ ਬਣ ਜਾਵੇ। ਤੂੰ ਤਾਂ ਪਤਾ ਨਹੀਂ ਫਾਲਤੂ ਦੀਆਂ ਗੱਲਾਂ ਕਰੀ ਜਾਂਦੀ ਪਈ ਆ।
ਮੈਨੂੰ ਕੋਈ ਮਤਲਬ ਨਹੀਂ ਹੈਗਾ ਤੁਸੀਂ ਕੀ ਕਰਦੇ ਹੋ ਤੇ ਕੀ ਨਹੀਂ ਕਰਦੇ, ਬਸ ਮੈਨੂੰ ਛੇਤੀ ਆਪਣੇ ਕੋਲ ਬੁਲਾ ਲਓ। ਮੈਂ ਹੁਣ ਇੱਥੇ ਹੋਰ ਨਹੀਂ ਰਹਿ ਸਕਦੀ, ਇਹ ਸਾਰੇ ਮੇਰੇ ਮਗਰ ਪਏ ਪਏ ਨੇ।
ਓ ਯਾਰ, ਮੇਰੀ ਗੱਲ ਸਮਝ ਤੂੰ, ਮੈਨੂੰ ਨਾ ਇੱਥੇ ਨਵਾਂ ਕੰਮ ਮਿਲਿਆ, ਥੋੜੀ ਬਹੁਤੀ ਮੈਨੂੰ ਜਾਣ ਪਛਾਣ ਬਣਾਉਣ ਦੇ, ਚਾਰ ਪੈਸੇ ਕਮਾਉਣ ਦੇ। 4 ਦਿਨ ਉੱਥੇ ਰਹਿ ਲੋਗੀ ਹੈ ਨਾ, ਕੋਈ ਫਰਕ ਨਹੀਂ ਪੈਂਦਾ। ਜਲਦੀ ਤੁਹਾਨੂੰ ਦੋਨਾਂ ਨੂੰ ਮੈਂ ਇੱਥੇ ਬੁਲਾ ਲਾਂਗਾ।
ਕੀ ਹੋ ਜਾਊਗਾ?
ਪਤਾ ਤੁਹਾਡੇ ਟੱਬਰ ਨੇ ਨਾ ਮੇਰਾ ਜੀਣਾ ਹਰਾਮ ਕੀਤਾ ਹੋਇਆ। ਇਹਨਾਂ ਨੇ ਤਾਂ ਮੇਰੇ ਸਾਹ ਲੈਣੇ ਔਖੇ ਕੀਤੇ ਹੋਏ ਆ। ਬਾਰ-ਬਾਰ ਮੈਨੂੰ ਪੁੱਛਦੇ ਪਏ ਨੇ ਕਿ ਮੈਨੂੰ ਤਾਂ ਪਤਾ ਹੀ ਹੋਣਾ ਕਿ ਤੁਸੀਂ ਕਿੱਥੇ ਗਏ ਹੋ। ਆ ਤੁਹਾਡੀ ਇੱਕ ਤਾਂ ਨਾ ਮਾਂ ਨਹੀਂ ਮਾਣ ਹੈਗੀ, ਬਾਰ-ਬਾਰ ਮੰਮੀ ਮੇਰੇ ਮਗਰ ਪਏ ਪਏ ਨੇ।
ਉਹ ਕੋਈ ਨਹੀਂ, ਆਪਣਾ ਕੁਝ ਬਣਾਉਣ ਵਾਸਤੇ ਜੇ ਕਿਸੇ ਦੀਆਂ ਚਾਰ ਗੱਲਾਂ ਸੁਣਨੀਆਂ ਵੀ ਪੈ ਗਈਆਂ ਨਾ, ਤਾਂ ਸੁਣ ਲੈਣੀਆਂ ਚਾਹੀਦੀਆਂ। ਥੋੜਾ ਜਿਹਾ ਨਾ ਤੂੰ ਮੈਨੂੰ ਟਾਈਮ ਦੇ, ਇੱਥੇ ਮੈਂ ਘਰ ਬਾਰ ਦੇਖ ਕੇ ਆਪਣੇ ਕੰਮ ਦੀ ਸੈਟਿੰਗ ਕਰਕੇ ਨਾ ਤੈਨੂੰ ਫੋਨ ਕਰਦਾ, ਫਿਰ ਤੂੰ ਜੰਨਤ ਨੂੰ ਲੈ ਕੇ ਇੱਥੇ ਆ ਜੀ।
ਠੀਕ ਹੈ ਫਿਰ, ਜਿੰਨਾ ਚਿਰ ਤੁਹਾਨੂੰ ਕੋਈ ਘਰ-ਬਾਰ ਨਹੀਂ ਲੱਭਦਾ ਨਾ, ਓਨਾ ਚਿਰ ਨਾ ਮੈਨੂੰ ਵੀ ਫੋਨ ਕਰਨ ਦੀ ਕੋਈ ਲੋੜ ਨਹੀਂ ਹੈਗੀ, ਤੇ ਨਾ ਇਹ ਵੀ ਪੁੱਛਣ ਦੀ ਲੋੜ ਨਹੀਂ ਹੈਗੀ ਕਿ ਮੈਂ ਤੁਹਾਡੀ ਧੀ ਨੂੰ ਲੈ ਕੇ ਕਿੱਥੇ ਚੱਲੀ ਹਾਂ ਹੁਣ।
ਉਹ ਯਾਰ, ਇਹ ਕੀ ਗੱਲ ਹੋਈ? ਤੂੰ ਤਾਂ ਚੰਗੀ ਜਿੱਦ ਫੜੀ ਆ।
ਤੁਸੀਂ ਨਾ ਇਹਨੂੰ ਮੇਰੀ ਜਿੱਦ ਸਮਝੋ ਜਾਂ ਅੜੀ, ਪਰ ਮੈਂ ਹੁਣ ਇਸ ਘਰ ਵਿੱਚ ਹੋਰ ਜਲੀਲ ਨਹੀਂ ਹੋ ਸਕਦੀ। ਮੈਨੂੰ ਤੁਸੀਂ ਉੱਥੇ ਬੁਲਾਉਂਦੇ ਹੋ ਤਾਂ ਠੀਕ ਹੈ, ਨਹੀਂ ਤਾਂ ਫਿਰ ਮੇਰਾ ਤੇ ਮੇਰੀ ਧੀ ਦਾ ਤੁਹਾਡੇ ਨਾਲ ਕੋਈ ਵਾਸਤਾ ਨਹੀਂ।
ਬੰਟੀ, ਕੀ ਹੋਇਆ? ਤੁਸੀਂ ਇੰਨੇ ਪਰੇਸ਼ਾਨ ਜੇ ਕਿਉਂ?
ਨਹੀਂ ਨਹੀਂ, ਕੁਛ ਨਹੀਂ।
ਨਾਲੇ ਤੁਸੀਂ ਮੈਨੂੰ ਤੇ ਸਿਲਕੀ ਨੂੰ ਅੰਦਰ ਕਿਉਂ ਭੇਜਿਆ? ਮੰਮੀ ਨਾਲ ਕੀ ਗੱਲ ਕਰਨੀ ਸੀ ਇਦਾਂ ਹੀ ਤੁਸੀਂ?
ਉਹ ਮੈਂ ਮੰਮੀ ਨਾਲ ਗੱਲ ਕਰਨੀ ਸੀ ਨਾ, ਥੋੜ੍ਹਾ ਜਿਹਾ ਕੰਮ ਕੁੰਮ ਜਿਹਾ ਫੈਕਟਰੀ ਆਇਆ ਹੋਇਆ ਜ਼ਿਆਦਾ, ਅਤੇ ਮਸ਼ੀਨਾਂ ਮਸ਼ੂਨਾਂ ਚਾਹੀਦੀਆਂ ਹੋਰ। ਅਤੇ ਮੇਰੀ ਹੁਣ ਬਾਹਰ ਪਾਰਟੀ ਨਾਲ ਕਿਸੇ ਨਾਲ ਗੱਲ ਹੋਈ ਆ, ਉਹ ਕਹਿੰਦਾ ਵੀ ਭਾਅ ਜੀ ਤੁਸੀਂ ਇੱਥੇ ਆ ਜਾਓ ਵੀ ਤੁਹਾਨੂੰ ਮੈਂ ਦਿਖਾ ਦਿੰਦਾ ਆ ਕੇ, ਅਤੇ ਮੈਨੂੰ ਮਹੀਨਾ ਕੁ ਲੱਗ ਜਾਣਾ। ਅਤੇ ਮੈਂ ਕਹਿੰਦਾ ਸੀ ਵੀ ਤੁਸੀਂ ਵੀ ਮੇਰੇ ਨਾਲ ਹੀ ਚੱਲੋ, ਮੈਂ ਫਿਰ ਉੱਥੇ ਇਕੱਲਾ ਕਿੱਦਾਂ ਰਹੂੰਗਾ? ਉੱਥੇ ਕਿਰਾਏ 'ਤੇ ਆਪਾਂ ਦੇਖ ਲਾਂਗੇ ਕੁਛ ਉੱਦਾਂ।
ਪਰ ਇੱਕਦਮ ਤੁਸੀਂ, ਪਹਿਲਾਂ ਤੁਸੀਂ ਕਦੇ ਮੇਰੇ ਨਾਲ ਇਦਾਂ ਕੋਈ ਗੱਲ ਕੀਤੀ ਨਹੀਂ, ਮੈਨੂੰ ਕੁਝ ਦੱਸਿਆ ਨਹੀਂ ਤੁਸੀਂ ਇਸ ਬਾਰੇ।
ਨਹੀਂ, ਹੁਣ ਉਹ ਆਰਡਰ ਹੀ ਐਕਸਪੋਰਟ ਦਾ ਇੱਕਦਮ ਆ ਗਿਆ। ਉਹ ਮੈਨੂੰ ਮੇਰੀ ਪਾਰਟੀ ਆਪਣੀ ਹੈਗੀ ਪੁਰਾਣੀ, ਉਹ ਕਹਿੰਦਾ ਵੀ ਮੈਨੂੰ ਇੰਨੇ ਟਾਈਮ 'ਚ ਮਾਲ ਚਾਹੀਦਾ ਹੀ ਚਾਹੀਦਾ ਆ। ਫਿਰ ਹੁਣ ਮਸ਼ੀਨਾਂ ਤੋਂ ਬਗੈਰ ਤਾਂ ਬਣਨਾ ਨਹੀਂ, ਤਾਂ ਕਰਕੇ ਥੋੜ੍ਹਾ ਜਿਹਾ ਫਿਰ ਜਾਣਾ ਹੀ ਪੈਣਾ ਆਪਾਂ ਨੂੰ।
ਫਿਰ ਮੰਮੀ ਕੀ ਕਹਿੰਦੇ ਨੇ?
ਮੰਮੀ ਕੁਛ ਨਹੀਂ ਕਹਿੰਦੇ, ਮੰਮੀ ਕਹਿੰਦੇ ਤੂੰ ਭਾਈ ਆਪਣਾ ਕੰਮ ਦੇਖ, ਕੋਈ ਗੱਲ ਨਹੀਂ ਇਹਦੀ।
ਪਰ ਬੰਟੀ, ਮੰਮੀ ਨੂੰ ਆਪਾਂ ਇਕੱਲਿਆਂ ਨੂੰ ਛੱਡ ਕੇ ਕਿੱਦਾਂ ਜਾ ਸਕਦੇ ਹਾਂ?
ਨਹੀਂ, ਉਹ ਕੋਈ ਗੱਲ ਨਹੀਂ, ਮੇਰੀ ਮਨਦੀਪ ਨਾਲ ਗੱਲ ਹੋ ਗਈ। ਮੰਮੀ ਉਹ ਕਹਿੰਦੀ ਵੀ ਮੇਰੇ ਮੰਮੀ ਹੁਣ ਠੀਕ ਨੇ, ਵੀ ਨਾਲੇ ਜਿੱਦਣ ਤੱਕ ਮੇਰਾ ਘਰ ਵਾਲਾ ਨਹੀਂ ਆ ਜਾਂਦਾ ਅਤੇ ਮੈਂ ਮੰਮੀ ਨੂੰ ਦੇਖ ਲੂੰਗੀ ਆਪੇ, ਕੋਈ ਗੱਲ ਨਹੀਂ।
ਹੂੰ।
ਤੁਸੀਂ ਆਪਣਾ ਕਹਿੰਦੀ ਵੀਰੇ ਕੰਮ ਦੇਖੋ ਪਹਿਲਾਂ।
ਪਰ ਬੰਟੀ, ਉਹ ਤਾਂ ਠੀਕ ਆ, ਪਰ ਮੇਰਾ ਮਨ ਨਹੀਂ ਮੰਨਦਾ ਮੰਮੀ ਨੂੰ ਇੱਦਾਂ ਇਕੱਲੇ ਛੱਡ ਕੇ ਜਾਈਏ। ਤੁਸੀਂ ਮੰਮੀ ਨੂੰ ਪੁੱਛ ਲਓ, ਆਪਾਂ ਮੰਮੀ ਨੂੰ ਵੀ ਨਾਲ ਹੀ ਲੈ ਜਾਂਦੇ ਹਾਂ।
ਉਹ ਯਾਰ, ਉੱਥੇ ਮੰਮੀ ਕੀ ਕਰਨਗੇ? ਨਾਲੇ ਤੂੰ ਮੇਰੀ ਕਦੇ ਦਾ ਗੱਲ ਮੰਨ ਲਿਆ ਕਰ ਯਾਰ। ਤੂੰ ਆਪਣਾ ਫਟਾਫਟ ਪੈਕਿੰਗ ਕਰ ਅਤੇ ਆਪਾਂ ਜਾਣਾ, ਜਲਦੀ ਤੋਂ ਜਲਦੀ ਜਾਣਾ, ਟਾਈਮ ਹੈ ਨਹੀਂ ਗਾ ਮੇਰੇ ਕੋਲ ਇੰਨਾ। ਜਲਦੀ ਹੋ ਜਾ, ਤੂੰ ਆਪਣਾ ਪੈਕ ਕਰ ਲੈ ਸਾਰਾ ਸਮਾਨ ਫਟਾਫਟ।
ਇਹ ਬੰਟੀ ਨੇ ਇੱਕਦਮ ਕਿੱਦਾਂ ਫੈਸਲਾ ਲੈ ਲਿਆ ਵੀ ਜਾਣਾ ਆ? ਕੋਈ ਮੇਰੇ ਨਾਲ ਸਲਾਹ ਨਹੀਂ, ਕੋਈ ਗੱਲ ਨਹੀਂ। ਪਤਾ ਨਹੀਂ, ਮੇਰਾ ਨਾ ਮਨ ਜਿਹਾ ਨਹੀਂ ਮੰਨ ਰਿਹਾ ਵੀ ਬੰਟੀ ਮੇਰੇ ਨਾਲ ਸੱਚ ਬੋਲ ਰਹੇ ਨੇ। ਮੈਨੂੰ ਕਿਉਂ ਇਦਾਂ ਲੱਗੀ ਜਾ ਰਿਹਾ ਵੀ ਬੰਟੀ ਮੇਰੇ ਤੋਂ ਕੁਝ ਲੁਕੋ ਰਹੇ ਆ?
ਮੈਨੂੰ ਜੋ ਹੁਣ ਠੀਕ ਲੱਗਿਆ ਨਾ, ਮੈਂ ਇਹੀ ਕਰਦਾ ਪਿਆ, ਪਰ ਮੈਨੂੰ ਮਾਫ ਕਰ ਦੀ, ਮੈਂ ਤੇਰੇ ਤੋਂ ਐਡਾ ਵੱਡਾ ਝੂਠ ਬੋਲਿਆ।
ਆਇਆ ਨਿੱਕੇ ਦਾ ਕੋਈ ਫੋਨ? ਪਤਾ ਲੱਗਿਆ ਵੀ ਕਿੱਥੇ ਆ ਉਹ?
ਉਹ ਮੰਮੀ, ਤੁਸੀਂ ਪਤਾ ਕਰਕੇ ਕਰਨਾ ਕੀ ਆ? ਉਹਨੇ ਜੋ ਕੁਝ ਕਰਨਾ ਸੀ ਕਰ ਗਿਆ, ਧੋਖਾ ਦੇਣਾ ਸੀ ਭਰਾ ਨੂੰ, ਦੇ ਕੇ ਚਲਾ ਗਿਆ।
ਵੇ ਪਤਾ ਕਿਉਂ ਨਹੀਂ ਕਰਨਾ? ਮੈਂ ਤਾਂ ਪਤਾ ਕਰਨਾ ਵੀ ਆਖਰਕਾਰ ਉਹਨੇ ਆਪਣੇ ਘਰ 'ਚ ਹੀ ਕਿਉਂ ਡਾਕਾ ਮਾਰਿਆ।
ਉਹ ਮੰਮੀ, ਛੱਡੋ ਪਰੇ ਇਹਨਾਂ ਗੱਲਾਂ ਨੂੰ, ਇਹਨਾਂ ਗੱਲਾਂ ਦਾ ਕੋਈ ਫਾਇਦਾ ਹੈਗਾ? ਮੈਨੂੰ ਤਾਂ ਨਾ ਇਹ ਡਰ ਸਤਾਈ ਜਾਂਦਾ ਆ, ਜੇ ਬਾਹਰ ਲੋਕਾਂ ਨੂੰ ਭਣਕ ਲੱਗੀ ਨਾ ਵੀ ਉਹ ਭਰਾ ਭਰਾ ਨਾਲ ਹੀ ਧੋਖਾ ਕਰਕੇ ਚਲ ਗਿਆ। ਮੈਨੂੰ ਤਾਂ ਸਮਝ ਨਹੀਂ ਆਉਂਦੀ ਮੈਂ ਲੋਕਾਂ ਨੂੰ ਕੀ ਜਵਾਬ ਦਊਂਗਾ। ਉਹ ਮੰਮੀ, ਜਿੰਨਾ ਲੋਕਾਂ ਅੱਗੇ ਮੈਂ ਉਹਦੇ ਵਿਸ਼ਵਾਸ ਦੀਆਂ ਸਹੁੰਆਂ ਖਾਂਦਾ ਸੀ ਨਾ ਵੀ ਮੇਰਾ ਭਰਾ ਇਦਾਂ ਦਾ ਨਹੀਂ ਹੋ ਸਕਦਾ, ਅੱਜ ਦੇਖ ਲਓ ਮੇਰੇ ਨਾਲ ਹੀ ਉਹ ਠੱਗੀ ਕਰਕੇ ਪਤਾ ਹੀ ਨਹੀਂ ਕਿੱਥੇ ਚਲਾ ਗਿਆ।
ਵੇ ਮੈਨੂੰ ਜੇ ਨਾ ਆ ਮਾੜੀ ਜੀ ਵੀ ਭਣਕ ਹੁੰਦੀ ਨਾ ਵੀ ਇਹਨੇ ਇਹੋ ਜਿਹਾ ਕੁਛ ਕਰਨਾ ਵਾ, ਤਾਂ ਮੈਂ ਨਾ ਇਹਨੂੰ ਆ ਘਰੋਂ ਬਾਹਰ ਪੈਰ ਵੀ ਨਾ ਪੁੱਟਣ ਦਿੰਦੀ, ਜਿਹੇ ਜਿਹੇ ਇਹਨੇ ਲੱਛਣ ਕੀਤੇ ਨੇ।
ਉਹ ਮੰਮੀ, ਛੱਡੋ ਤੁਸੀਂ ਇਹਨਾਂ ਗੱਲਾਂ ਨੂੰ, ਪਰ ਮੈਨੂੰ ਨਾ ਇੱਕ ਚੀਜ਼ ਤੇ ਯਕੀਨ ਨਹੀਂ ਆਉਂਦਾ ਕਿ ਮਿੰਨੀ ਨੂੰ ਸੱਚੀ ਨਹੀਂ ਪਤਾ ਵੀ ਨਿੱਕਾ ਕਿੱਥੇ ਗਿਆ ਹੋਇਆ ਵਾ।
ਵੇ ਤੈਨੂੰ ਲੱਗਦਾ ਵਾ ਵੀ ਇਹਨੂੰ ਨਹੀਂ ਪਤਾ ਹੋਊਗਾ? ਕਦੇ ਚੰਨ ਤੋਂ ਵੀ ਰੋਸ਼ਨੀ ਨੀ ਰੁਕੀ ਆ? ਇਹਨੂੰ ਸਭ ਪਤਾ ਵਾ। ਮੈਨੂੰ ਤਾਂ ਲੱਗਦਾ ਸਾਰੇ ਕਾਸੇ ਦੇ ਪਿੱਛੇ ਨਾ ਇਹਦਾ ਹੀ ਹੱਥ ਵਾ। ਇਹਨੇ ਹੀ ਮੁੰਡੇ ਨੂੰ ਪੱਟੀ ਪੜਾਈ ਆ। ਮੇਰਾ ਮੁੰਡਾ ਇਹੋ ਜਿਹਾ ਨਹੀਂ ਸੀਗਾ, ਇਹਦੇ ਚੱਕਣ ਪੱਟਣ ਤੇ ਹੀ ਗਿਆ ਆ। ਦੇਖਿਆ ਹੀ ਹੋਣਾ ਜਦੋਂ ਇਹਦੇ ਤੋਂ ਫੋਨ ਮੰਗਿਆ ਸੀਗਾ ਆਪਾਂ, ਰੰਗ ਕਿਵੇਂ ਉੱਡ ਗਿਆ ਸੀ ਇਹਦਾ, ਕਿਵੇਂ ਕਹਿੰਦੀ ਸੀ ਮੈਂ ਨਹੀਂ ਦਿੰਦੀ ਆਪਣਾ ਫੋਨ ਇਹਨੂੰ।
ਮੰਮੀ ਬੱਸ ਕਰੋ, ਐਵੇਂ ਕਿਉਂ ਕਲਪਣ ਦਾ ਕੋਈ ਫਾਇਦਾ ਹੈਗਾ ਹੁਣ? ਤੁਸੀਂ ਆ ਚਾਹ ਲੈ ਲਓ, ਫੜੋ ਸਰਦਾਰ ਜੀ।
ਨਾ ਆਹ ਤੂੰ ਚਾਹ ਲੈ ਕੇ ਆਈ ਆ, ਉਹ ਮਹਾਰਾਣੀ ਕਿੱਥੇ ਆ? ਉਹ ਕੀ ਕਰਦੀ ਆ ਹੁਣ?
ਮੰਮੀ ਆਪਣੇ ਕਮਰੇ 'ਚ ਹੀ ਹੋਣੀ ਆ।
ਦੱਸ, ਹਜੇ ਵੀ ਕੁੰਡੇ ਲਾਈ ਬੈਠੀ ਆ ਉਹ? ਕੰਮ ਨਹੀਂ ਕਰਨਾ ਹੈਗਾ ਕੋਈ? ਨੌਕਰ ਲੱਗੇ ਆ ਬਾਕੀ ਸਾਰੇ ਉਹਦੇ ਕੰਮ ਦੇ ਵਿੱਚ।
ਮੰਮੀ ਕੰਮ ਸੀ ਤਾਂ ਕੋਈ ਬੁਲਾ ਦਿੰਨੀ ਆ ਮੈਂ ਉਹਨੂੰ, ਕਹਿਣਾ ਕੁਛ?
ਨਾ ਮੈਂ ਕੀ ਕਹਿਣਾ ਆ, ਕੰਮ ਹੀ ਕਰਾਉਣਾ, ਸਾਰਾ ਦਿਨ ਅੰਦਰ ਵੜੀ ਰਹਿੰਦੀ ਆ। ਮੈਨੂੰ ਤਾਂ ਲੱਗਦਾ ਨਾ ਇਹ ਅੰਦਰ ਵੜ ਕੇ ਉਹਦੇ ਨਾਲ ਹੀ ਫੋਨ ਤੇ ਗੱਲਾਂ ਕਰਦੀ ਆ, ਉਹੀ ਸਿਖਾਉਂਦੀ ਆ ਵੀ ਐਂ ਕਰ ਲਾ ਤੇ ਐਂ ਕਰ ਲਾ। ਆ ਸਾਰਾ ਘਰ ਸਹੀ ਸੀਗਾ, ਆ ਜਿੱਦਣ ਦੀ ਇਹ ਲੱਗੀ ਆ ਨਾ ਅੰਦਰ ਬੈਠ ਕੇ ਉਹਨੂੰ ਪੱਟੀਆਂ ਪੜਾਉਣ, ਸਾਰੇ ਕਾਸੇ ਤੇ ਸੱਤਿਆਨਾਸ਼ ਵੱਜ ਗਿਆ। ਜਿੰਨੇ ਸਿਆਪੇ ਨੇ ਸਭ ਇਹਦੇ ਪਾਏ ਹੋਏ ਨੇ ਮਿੰਨੀ ਦੇ।
ਉਹ ਮੰਮੀ, ਭਰਾ ਤਾਂ ਮੇਰਾ ਹੀ ਸੀ, ਖੂਨ ਤਾਂ ਮੇਰਾ ਹੀ ਸੀਗਾ, ਘੱਟੋ ਘੱਟ ਇੱਕ ਵਾਰੀ ਸੋਚ ਤਾਂ ਲੈਂਦਾ ਵੀ ਬਾਹਰਲੇ ਨਾਲ ਤਾਂ ਲੋਕ ਠੱਗੀ ਕਰਦੇ ਸੁਣੇ ਸੀ, ਆ ਭਰਾ ਨਾਲ ਹੀ ਠੱਗੀ ਕਰ ਗਿਆ। ਮੇਰਾ ਤਾਂ ਨਾ ਆਪਣੇ ਆਪ ਤੇ ਲਾਹਨਤਾਂ ਪਾਉਣ ਨੂੰ ਮਨ ਕਰਦਾ ਵੀ ਮੈਂ ਇਹੋ ਜਿਹੇ ਬੰਦੇ ਤੇ ਵਿਸ਼ਵਾਸ ਕਰੀ ਬੈਠਾ ਸੀ।
ਉਹ ਤੈਨੂੰ ਤਾਂ ਤੈਨੂੰ, ਉਹ ਮਾਂ ਨੂੰ ਵੀ ਨਹੀਂ ਦੱਸ ਕੇ ਗਿਆ। ਵੇਖ ਗੋਲਡੀ, ਆ ਮਿੰਨੀ ਨੂੰ ਨਾ ਸਾਰਾ ਕੁਝ ਪਤਾ ਵੀ ਉਹ ਕਿੱਥੇ ਆ। ਮੈਂ ਤਾਂ ਕਹਿੰਨੀ ਆ ਨਾ ਇਹਦੇ ਫੋਨ ਚੋਂ ਨਾ ਪਤਾ ਕਰਾਓ, ਕਿਤੇ ਉਹਨੇ ਨੰਬਰ ਨੰਬਰ ਨਾ ਬਦਲ ਲਿਆ ਹੋਵੇ।
ਉਹ ਮੰਮੀ, ਕੋਈ ਫਾਇਦਾ ਨਹੀਂ ਹੈਗਾ ਪਤਾ ਕਰਾਉਣ ਦਾ, ਨਾ ਆਪਾਂ ਨੂੰ ਲੋੜ ਆ ਪਤਾ ਕਰਾਉਣ ਦੀ। ਮੈਂ ਤਾਂ ਮੰਮੀ ਆਪਣੇ ਮਨ ਨੂੰ ਨਾ ਇਹ ਕਹਿ ਕੇ ਸਮਝਾ ਲਿਆ ਵਾ ਵੀ ਜੋ ਉਹਨੂੰ ਮੈਂ ਕੱਲ੍ਹ ਦੇਣਾ ਸੀ ਉਹ ਆਪੇ ਹੀ ਲੈ ਗਿਆ, ਨਾਲੇ ਆਹ ਜੋ ਕੁਛ ਹੈਗਾ ਸਾਰਾ ਕੁਛ ਵਪਾਰ ਹੋ ਗਿਆ, ਘਰ ਹੋ ਗਿਆ, ਉਹਦਾ ਹੀ ਆ, ਮੇਰਾ ਕਿਹੜਾ ਕੋਈ ਅੱਗੇ ਪਿੱਛੇ ਹੈਗਾ ਜਿਹੜਾ ਆਹ ਚੀਜ਼ਾਂ ਨੂੰ ਸਾਂਭ ਲਵੇ।
ਹਾਂਜੀ ਮੰਮੀ, ਅਸੀਂ ਤਾਂ ਸੋਚੀ ਬੈਠੇ ਆ ਵੀ ਜੋ ਕੁਛ ਹੈਗਾ ਸਾਰਾ ਅਸੀਂ ਜੰਨਤ ਦੇ ਨਾਮ ਹੀ ਕਰਾ ਦੇਣਾ, ਅਸੀਂ ਕੀ ਕਰਨਾ।
ਆ ਜੋ ਤੁਸੀਂ ਸੋਚਿਆ ਨਾ, ਆ ਬਹੁਤ ਚੰਗਾ ਸੋਚਿਆ, ਪਰ ਮੈਂ ਇਹ ਕਹਿੰਦੀ ਸੀਗੀ ਵੀ ਪਤਾ ਤਾਂ ਕਰੋ ਵੀ ਉਹ ਅਚਾਨਕ ਕਿੱਥੇ ਭੱਜ ਗਿਆ। ਅਜੇ ਕੋਈ ਗਲਤੀ ਹੁੰਦੀ ਆ ਤਾਂ ਅਗਲਾ ਮਾਫੀ ਮੰਗ ਲੈਂਦਾ ਵਾ, ਆ ਚੋਰਾਂ ਵਾਂਗੂ ਥੋੜਾ ਭੱਜਦਾ ਵਾ।
ਉਹ ਮੰਮੀ, ਕਿਹੜੀਆਂ ਭੋਲੀਆਂ ਗੱਲਾਂ ਕਰਦੇ ਹੋ? ਜਿਹੜੀ ਮਾਫੀ ਹੁੰਦੀ ਆ ਨਾ, ਉਹ ਗਲਤੀ ਦੀ ਮੰਨੀ ਜਾਂਦੀ ਹੁੰਦੀ ਆ। ਉਹ ਤਾਂ ਪਲੈਨਿੰਗਾਂ ਕਰਕੇ ਗਿਆ, ਪਤਾ ਨਹੀਂ ਉਹਦੇ ਦਿਮਾਗ 'ਚ ਕੀ ਸ਼ਾਤਰਾਨਾ ਦਿਮਾਗ ਉਹਦਾ ਚੱਲਦਾ ਸੀਗਾ ਵੀ ਉਹਨੇ ਆਹ ਕੁਝ ਮੇਰੇ ਨਾਲ ਕੀਤਾ। ਬਾਕੀ ਕੋਈ ਨਹੀਂ ਮੰਮੀ, ਰੱਬ ਜੀ ਸਭ ਕੁਝ ਦੇਖਦਾ ਹੀ ਆ, ਇੱਥੇ ਹੀ ਕਰਨਾ, ਇੱਥੇ ਹੀ ਭਰਨਾ ਆ।
ਆ ਚਾਹ ਤਾਂ ਪੀ ਜਾਂਦਾ, ਚੱਲਿਆ ਕਿੱਥੇ ਆ?
ਉਹ ਮੈਂ ਨਹੀਂ ਪੀਣੀ ਮੰਮੀ ਚਾਹ, ਮੇਰਾ ਮੂਡ ਖਰਾਬ ਆ।
ਲੈ ਦੱਸ, ਚਾਹ ਵੀ ਨਹੀਂ ਪੀ ਕੇ ਗਏ। ਚਾਹ ਤਾਂ ਪੀ ਜਾਂਦੇ, ਇੰਨੇ ਪਰੇਸ਼ਾਨ ਹੋਏ ਖੜੇ ਆ।
ਦੇਖ ਲਾ ਬਬਲੀ, ਗੋਲਡੀ ਹਜੇ ਵੀ ਨਿੱਕੇ ਬਾਰੇ ਹੀ ਸੋਚੀ ਜਾਂਦਾ ਵਾ, ਜਦ ਕਿ ਆ ਨਿੱਕਾ ਐਡਾ ਵੱਡਾ ਧੋਖਾ ਦੇ ਗਿਆ ਉਹਨੂੰ। ਇਹ ਵੀ ਨਹੀਂ ਸੋਚਿਆ ਵੀ ਮੇਰਾ ਵੱਡਾ ਭਰਾ ਵਾ।
ਮੰਮੀ, ਅਸੀਂ ਤਾਂ ਇਹ ਕਹਿੰਦੇ ਵੀ ਜੋ ਹੋ ਗਿਆ ਸੋ ਹੋ ਗਿਆ, ਆਪਣੀ ਜਨਾਨੀ ਕੋਲ ਆ ਕੇ ਰਹਿ ਲਵੇ। ਧੀ ਵਿਚਾਰੀ ਉਡੀਕਦੀ ਆ, ਦੇਖਦੀ ਆ ਵੀ ਮੇਰਾ ਪਿਓ ਕਿੱਥੇ ਆ। ਜਾਣ ਲੱਗੇ ਨੇ ਇੱਕ ਵਾਰੀ ਨਹੀਂ ਸੋਚਿਆ।
ਮੈਨੂੰ ਤਾਂ ਨਾ ਇਹੀ ਸਮਝ ਨਹੀਂ ਆਉਂਦੀ ਵੀ ਪਤਾ ਨਹੀਂ ਆ ਮੇਰੇ ਘਰ ਨੂੰ ਨਾ ਕਿਹਦੀ ਨਜ਼ਰ ਲੱਗ ਗਈ। ਅੱਜ ਇਹ ਸਿਲਕੀ ਉਧਰ ਮੀਨੂ ਕੋਲੇ ਚਲੀ ਗਈ ਆ, ਮਾੜਾ ਜਿਹਾ ਉੱਥੇ ਕੁਝ ਠੀਕ ਹੁੰਦਾ ਤਾਂ ਦੋਨਾਂ ਭਰਾਵਾਂ 'ਚ ਫਰਕ ਪੈ ਗਿਆ। ਪਤਾ ਨਹੀਂ ਮੇਰੇ ਘਰ ਦਾ ਕੀ ਬਣੂਗਾ।
ਹਾਂਜੀ ਮੰਮੀ, ਜੇ ਉਧਰੋਂ ਠੰਡੀ ਹਵਾ ਦਾ ਮਾੜਾ ਜਿਹਾ ਬੁੱਲਾ ਆਇਆ ਤਾਂ ਇੱਧਰ ਤੱਤੀਆਂ ਹਵਾਵਾਂ ਚੱਲਣ ਲੱਗ ਗਈਆਂ। ਮੰਮੀ, ਸਰਦਾਰ ਜੀ ਜਤਾਉਂਦੇ ਨਹੀਂ, ਪਰ ਅੰਦਰੋਂ ਬਹੁਤ ਦੁਖੀ ਆ। ਮੈਨੂੰ ਤਾਂ ਡਰ ਹੀ ਲੱਗੀ ਜਾਂਦਾ ਵੀ ਕਿਤੇ ਟੁੱਟ ਨਾ ਜਾਣ ਅੰਦਰੋਂ।
ਉਹ ਮੈਨੂੰ ਦਿਸਦਾ ਵਾ, ਮੈਂ ਤਾਂ ਉਹਦੀਆਂ ਅੱਖਾਂ ਪੜ੍ਹ ਲੈਂਦੀ ਆ ਵੀ ਉਹ ਕਿੰਨਾ ਟੁੱਟਿਆ ਗਿਆ ਅੰਦਰੋਂ। ਬਸ ਇੱਕ ਵਾਰੀ ਨਾ ਆ ਨਿੱਕੇ ਦਾ ਪਤਾ ਲੱਗ ਜਵੇ ਵੀ ਉਹ ਕਿੱਥੇ ਆ, ਇਹਨੂੰ ਤਾਂ ਨਾ ਫਿਰ ਮੈਂ ਦੱਸੂੰਗੀ ਵੀ ਕਿਵੇਂ ਘਰ ਛੱਡ ਕੇ ਜਾਈਦਾ।
ਸਿਲਕੀ ਪੁੱਤ, ਕੋਈ ਤਾਂ ਗੱਲ ਕਰ ਲੈ ਮੇਰੇ ਨਾਲ। ਹੈਂ, ਤੂੰ ਨਾਰਾਜ਼ ਹੀ ਰਹਿਣਾ ਪੁੱਤ ਮੇਰੇ ਨਾਲ? ਹੈਂ ਬੱਚੇ, ਮੇਰੇ ਵੱਲ ਮੂੰਹ ਤਾਂ ਕਰ।
ਨਾ ਦੇਖ ਤਾਂ ਕਿਵੇਂ ਭੋਲੀ ਬਣਦੀ ਆ, ਜਿਵੇਂ ਕਿਸੇ ਗੱਲ ਦਾ ਕੁਝ ਪਤਾ ਹੀ ਨਹੀਂ ਹੁੰਦਾ।
ਕੀ ਹੋ ਗਿਆ ਮੰਮੀ?
ਨਾ ਤੂੰ ਇੰਨੀ ਚਤਰ ਨਾ ਬਣ ਜਿਵੇਂ ਕਿਸੇ ਗੱਲ ਦਾ ਪਤਾ ਹੀ ਨਹੀਂ ਹੁੰਦਾ। ਘਰ 'ਚ ਐਡੀ ਵੱਡੀ ਅੱਗ ਲਾਈ ਪਈ ਆ ਤੇ ਹੁਣ ਮੈਨੂੰ ਪੁੱਛਦੀ ਆ ਕੀ ਹੋ ਗਿਆ?
ਮੈਂ ਕਿਹੜੀ ਅੱਗ ਲਾ ਦੀ ਮੰਮੀ ਘਰ 'ਚ?
ਨਾ ਤੈਨੂੰ ਕਾਹਨੂੰ ਪਤਾ ਕਿਸੇ ਗੱਲ ਦਾ?
ਮੰਮੀ, ਕਿਉਂ ਗੁੱਸਾ ਕਰੀ ਜਾਂਦੇ ਹੋ? ਦੱਸੋ ਤਾਂ ਸਹੀ, ਹੋਇਆ ਕੀ ਆ?
ਮੈਨੂੰ ਜਿੰਨੀ ਤੂੰ ਭੋਲੀ ਬਣਦੀ ਆ ਨਾ, ਇੰਨੀ ਹੈ ਨਹੀਂ। ਇੱਕ ਗੱਲ ਮੇਰੀ ਕੰਨ ਖੋਲ ਕੇ ਸੁਣ ਲੈ, ਬੰਟੀ ਕਹਿੰਦਾ ਮੈਂ ਘਰੋਂ ਬਾਹਰ ਜਾਣਾ, ਤੂੰ ਉਹਦੇ ਜਾਣ ਦੇ ਵਿੱਚ ਜੇ ਸਾਥ ਦਿੱਤਾ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ।
ਮੰਮੀ, ਮੈਂ ਤਾਂ ਆਪ ਇਹੀ ਸੋਚਦੀ ਆ ਕਿ ਬੰਟੀ ਨੇ ਫੈਸਲਾ ਕੀ ਸੋਚ ਕੇ ਲਿਆ ਵਾ, ਉਹਨਾਂ ਨੂੰ ਇੱਕਦਮ ਕਿਹੜਾ ਇਦਾਂ ਦਾ ਫੈਕਟਰੀ ਦਾ ਕੰਮ ਆ ਗਿਆ, ਮੈਨੂੰ ਤਾਂ ਆਪ ਨੂੰ ਸਮਝ ਨਹੀਂ ਆਉਂਦੀ।
ਇਹ ਨਾ ਤੇਰੇ ਸਿਆਪੇ ਪਾਏ ਹੋਏ ਨੇ, ਜਿੱਦਣ ਦੀ ਤੂੰ ਘਰ ਦੇ ਵਿੱਚ ਆਇਆ ਨਵਾਂ ਕੁਛ ਨਾ ਕੁਛ ਹੁੰਦਾ ਰਹਿੰਦਾ। ਇਹ ਮੇਰੇ ਕੋਲੇ ਨਾ ਐਦਾਂ ਦਾ ਬਣ ਕੇ ਬੈਠ ਤੂੰ, ਮੈਨੂੰ ਤਾਂ ਕਿਸੇ ਗੱਲ ਦਾ ਪਤਾ ਹੀ ਨਹੀਂ ਹੈਗਾ। ਮੈਂ ਬਹੁਤ ਕੋਸ਼ਿਸ਼ ਕਰਦੀ ਆ ਵੀ ਤੁਹਾਡਾ ਮਾਵਾਂ ਧੀਆਂ ਦਾ ਬਣੇ, ਪਰ ਤੁਸੀਂ ਨਹੀਂ ਮੈਨੂੰ ਕੁਛ ਸਮਝ ਸਕਦੇ। ਮੈਨੂੰ ਮੈਂ ਤੇਰੇ ਤੇ ਤਰਸ ਕੀਤਾ ਸੀ ਵੀ ਨਾ ਇਹ ਆਪਣੀ ਧੀ ਤੋਂ ਬਿਨਾ ਤੜਫਦੀ ਪਈ ਆ, ਬਿਮਾਰ ਪਈ ਆ, ਪਰ ਤੈਂ ਮੇਰਾ ਕੀ ਸੋਚਿਆ? ਜਿੱਦਣ ਦੀ ਕੁੜੀ ਆਈ ਆ ਘਰ ਦੇ ਵਿੱਚ ਤੂੰ ਮੈਨੂੰ ਹੋਰ ਵੀ ਪੁੱਠੇ ਪਾਸੇ ਲਿਆਂਦੇ ਪਏ ਨੇ ਘਰ ਦੇ, ਕਦੇ ਕੁਛ ਕਦੇ ਕੁਛ।
ਮੰਮੀ, ਤੁਸੀਂ ਮੈਨੂੰ ਜੋ ਮਰਜ਼ੀ ਕਹਿ ਲਓ, ਪਰ ਮੇਰੀ ਧੀ ਨੂੰ ਕੁਝ ਨਾ ਬੋਲੋ।
ਕਿਉਂ ਨਾ ਬੋਲਾਂ, ਕਾਹਤੇ ਨਾ ਬੋਲਾਂ? ਜਿਹਦੇ ਕਰਕੇ ਇਹ ਕੁਝ ਹੋਊਗਾ। ਮੈਂ ਤਾਂ ਆਪਣੇ ਆਪ ਨੂੰ ਕਰ ਲਿਆ, ਪਰ ਤੁਸੀਂ ਨਹੀਂ ਸੰਭਲਦੇ। ਤੁਸੀਂ ਮੈਨੂੰ ਮਾੜੀ ਬਣਾਉਣ ਤੇ ਜ਼ੋਰ ਦਿੱਤਾ ਹੋਇਆ, ਹੁਣ ਨਾਲ ਮੇਰੇ ਪੁੱਤ ਨੂੰ ਵੀ ਲਾ ਲਿਆ।
ਮੰਮੀ, ਕਿਉਂ ਇੰਨਾ ਬੋਲੀ ਜਾਂਦੇ ਹੋ?
ਦੇਖ ਮੈਨੂੰ, ਮੈਂ ਨੀਵੀਂ ਹੋ ਕੇ ਸਭ ਕੁਝ ਕੀਤਾ ਵੀ ਨਹੀਂ ਮੈਂ ਕੁੜੀ ਨੂੰ ਵੀ ਅਪਣਾਉਣ ਨੂੰ ਤਿਆਰ ਆ, ਪਰ ਤੁਸੀਂ ਕੀ ਕੀਤਾ? ਪਤਾ ਨਹੀਂ ਮੇਰੀਆਂ ਜੜ੍ਹਾਂ 'ਚ ਕਿੱਥੇ ਬੈਠੀਆਂ ਨੇ। ਹੁਣ ਪੁੱਤ ਨੂੰ ਇਹ ਘਰੋਂ ਪੱਟ ਕੇ ਲੈ ਕੇ ਜਾਣ ਦੀਆਂ ਤਿਆਰੀਆਂ ਦੇ।
ਚੱਲ ਜੰਨਤ, ਬੈਗ ਰੈਡੀ ਹੋ ਗਿਆ, ਚੱਲ ਖੜੀ ਹੋ ਜਾ ਫਟਾਫਟ, ਟਿਊਸ਼ਨ ਦਾ ਟਾਈਮ ਹੋ ਗਿਆ।
ਤੁਹਾਨੂੰ ਕਿੰਨੇ ਕਿਹਾ ਮੈਂ ਟਿਊਸ਼ਨ ਜਾਣਾ ਹੈ?
ਕਿਉਂ, ਕੀ ਹੋ ਗਿਆ? ਟਿਊਸ਼ਨ ਨਹੀਂ ਜਾਣਾ ਹੁਣ? ਟਿਊਸ਼ਨ ਦਾ ਟਾਈਮ ਹੋ ਗਿਆ।
ਨਹੀਂ ਜਾਣਾ, ਨਹੀਂ ਜਾਣਾ। ਪਹਿਲਾਂ ਪਾਪਾ ਨੂੰ ਬੁਲਾਓ, ਮੈਂ ਫੇਰ ਜਾਊਂਗੀ।
ਇਹ ਕੀ ਗੱਲ ਹੋਈ? ਹਰ ਕੰਮ 'ਚ ਨਖਰੇ, ਕਦੀ ਟਿਊਸ਼ਨ ਨਹੀਂ ਜਾਣਾ, ਕਦੀ ਇਹ ਨਹੀਂ ਖਾਣਾ, ਕਦੀ ਉਹ ਨਹੀਂ ਕਰਨਾ।
ਮੈਂ ਇੱਕ ਵਾਰੀ ਕਿਹਾ ਤਾਂ ਹੈ ਤੁਹਾਨੂੰ, ਮੈਂ ਨਹੀਂ ਜਾਣਾ। ਪਾਪਾ ਨੂੰ ਬੁਲਾ ਦਿਓ, ਮੈਂ ਚਲ ਜੂੰਗੀ।
ਨੀ ਕਿੱਥੋਂ ਲਿਆਵਾਂ ਤੇਰੇ ਪਿਓ ਨੂੰ? ਤੈਨੂੰ ਕਿਹਾ ਤਾਂ ਆਇਆ ਕੰਮ ਗਏ ਹੋਏ ਨੇ, ਫਿਰ ਤੂੰ ਮੇਰੇ ਨਾਲ ਨਾ ਹਰ ਗੱਲ ਤੇ ਜਿੱਦ ਕਰਨ ਲੱਗ ਗਈ ਆ।
ਨਹੀਂ, ਪਾਪਾ ਨੇ ਤਾਂ ਮੈਨੂੰ ਕਿਹਾ ਸੀ ਹੁਣ ਮੈਂ ਕਿਤੇ ਨਹੀਂ ਜਾਂਦਾ, ਤੇ ਫਿਰ ਹੁਣ ਕਿੱਥੇ ਚਲੇ ਗਏ, ਉਹ ਵੀ ਮੈਨੂੰ ਬਿਨਾਂ ਦੱਸੇ। ਤੁਸੀਂ ਮੇਰੀ ਗੱਲ ਸੁਣ ਲਓ, ਜਿੰਨੀ ਚਿਰ ਤੱਕ ਪਾਪਾ ਨਹੀਂ ਨਾ ਆਉਂਦੇ ਜਾਂ ਤੁਸੀਂ ਉਹਨਾਂ ਨਾਲ ਗੱਲ ਨਹੀਂ ਕਰਾ ਦਿੰਦੇ, ਮੈਂ ਕਿਤੇ ਨਹੀਂ ਜਾਣਾ, ਨਾ ਮੈਂ ਕੋਈ ਕੰਮ ਕਰਨਾ, ਮੈਂ ਇੱਥੇ ਹੀ ਬੈਠੀ ਹਾਂ।
ਜੰਨਤ, ਹੁਣ ਮੈਨੂੰ ਗੁੱਸਾ ਨਾ ਚੜਾ, ਐਦਾਂ ਨਾ ਹੋਵੇ ਮੈਂ ਤੇਰੇ ਤੇ ਹੱਥ ਚੁੱਕਾਂ। ਖੜੀ ਹੋ ਜਾ ਜਲਦੀ ਫਟਾਫਟ, ਟਿਊਸ਼ਨ ਜਾਣਾ ਹੈ। ਫਿਰ ਕਹੇਂਗੀ ਕਿ ਮੰਮਾ ਮੇਰੇ ਤੇ ਹੱਥ ਚੁੱਕਦੀ ਹੈ। ਜਲਦੀ ਖੜੀ ਹੋ ਜਾ।
ਮੈਂ ਤਾਂ ਨਹੀਂ ਜਾਣਾ, ਜਿੰਨਾ ਮਾਰਨਾ ਮਾਰ ਲਓ, ਜਿੰਨੀ ਚਿਰ ਤੱਕ ਤੁਸੀਂ ਮੇਰੇ ਪਾਪਾ ਨਾਲ ਗੱਲ ਨਹੀਂ ਨਾ ਕਰਾਉਂਦੇ, ਮੈਂ ਤਾਂ ਨਹੀਂ ਕਿਤੇ ਜਾਂਦੀ, ਇੱਥੇ ਹੀ ਬੈਠੀ ਹਾਂ।
ਕੋਈ ਨਾ, ਖੜ ਜਾ ਤੂੰ, ਤੇਰੇ ਪਾਪਾ ਨੂੰ ਨਾ ਫੋਨ ਕਰਦੀ ਆ, ਦੱਸਦੀ ਆ ਉਹਨਾਂ ਨੂੰ ਕਿ ਤੂੰ ਤਾਂ ਮੈਨੂੰ ਤੰਗ ਕਰ ਰੱਖਿਆ, ਪਰੇਸ਼ਾਨ ਕਰਤਾ ਤੂੰ ਮੈਨੂੰ। ਕੋਈ ਨਹੀਂ, ਤੇਰੀ ਸਾਰੀ ਗੱਲ ਦੱਸਦੀ ਆ ਪਾਪਾ ਨੂੰ।
ਆ ਦੇਖ ਲੈ, ਮੈਂ ਤੇਰੇ ਪਾਪਾ ਨੂੰ ਦੋ ਫੋਨ ਲਗਾਏ ਆ ਨਾ ਤੇਰੇ ਸਾਹਮਣੇ, ਉਹਨਾਂ ਨੇ ਚੱਕੇ ਨਹੀਂ, ਉਹ ਕਿਧਰੇ ਕੰਮ ਵਿੱਚ ਬਿਜ਼ੀ ਹੋਣੇ ਆ। ਮੇਰੀ ਗੱਲ ਸੁਣ, ਜਦੋਂ ਤੇਰੇ ਪਾਪਾ ਫੋਨ ਚੱਕਣਗੇ ਨਾ, ਮੈਂ ਤੇਰੀ ਪੱਕਾ ਗੱਲ ਕਰਾਵਾਂਗੀ। ਹੁਣ ਖੜੀ ਹੋ ਜਾ ਤੇ ਟਿਊਸ਼ਨ ਚੱਲ ਜਾ।
ਮੈਂ ਨਹੀਂ ਜਾਣਾ, ਤੁਹਾਨੂੰ ਇੱਕ ਵਾਰੀ ਕਿਹਾ ਤਾਂ ਹੈ ਮੈਂ।
ਦੇਖ ਜੰਨਤ, ਹੁਣ ਬਿਨਾਂ ਗੱਲ ਦੀ ਜਿੱਦ ਕਰੀ ਜਾ ਰਹੀ ਹੈ, ਖੜੀ ਹੋ ਜਾ, ਐਦਾਂ ਨਾ ਹੋਵੇ ਮੈਨੂੰ ਜ਼ਬਰਦਸਤੀ ਛੱਡ ਕੇ ਆਣਾ ਪਵੇ ਤੈਨੂੰ ਟਿਊਸ਼ਨ।
ਤੁਸੀਂ ਜੋ ਕਰਨਾ ਕਰ ਲਓ, ਤੁਹਾਨੂੰ ਇੱਕ ਗੱਲ ਕਹੀ ਹੈ ਮੈਂ, ਪਾਪਾ ਨਾਲ ਗੱਲ ਕਰਾ ਦਿਓ, ਮੈਂ ਚੱਲ ਜੂੰਗੀ ਟਿਊਸ਼ਨ ਤੇ। ਮੈਂ ਤਾਂ ਨਹੀਂ ਹੁਣ ਕਿਤੇ ਜਾ ਰਹੀ, ਜੋ ਕਰਨਾ ਕਰੀ ਜਾਓ ਤੁਸੀਂ।
ਜੰਨਤ, ਕਿੱਥੇ ਚੱਲੀ ਐ?
ਪਤਾ ਨਹੀਂ।
ਟਿਊਸ਼ਨ ਜਾਣ ਦਾ ਨਾ ਟਾਈਮ ਹੋ ਗਿਆ, ਇੱਧਰ ਆ ਜਾ। ਹਾਏ, ਇਸ ਕੁੜੀ ਨੇ ਤਾਂ ਮੇਰੀ ਜਾਨ ਖਾਧੀ ਹੋਈ ਹੈ। ਇਹਨੂੰ ਹੁਣ ਮੈਂ ਕੀ ਸਮਝਾਵਾਂ ਇਹਦਾ ਪਿਓ ਕਿੱਥੇ ਗਿਆ। ਬਹੁਤ ਪਰੇਸ਼ਾਨ ਕਰਤਾ ਇਸ ਕੁੜੀ ਨੇ ਮੈਨੂੰ।